ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਚੱਲੇ ਆ ਆਨੰਦਪੁਰ ਸਾਹਿਬ। ਇੱਕਦਮ ਹੀ ਪਲਾਨ ਬਣ ਗਿਆ ਸਾਰਾ ਆਪਣਾ। ਦੇਖਦੇ ਹਾਂ, ਆ ਰਹੇ ਆਪਾਂ ਲੈਣ ਵਾਸਤੇ ਆਨੰਦਪੁਰ ਸਾਹਿਬ ਜਾਵਾਂ।
ਲੋ ਜੀ, ਆਪਾਂ ਬੈਠ ਗਏ ਹਾਂ ਗੱਡੀ ਦੇ ਵਿੱਚ। ਹੁਣ ਆਪਾਂ ਬਨੂੜ ਚੱਲ ਪਏ ਜੀ। ਆਪਾਂ ਨੂੰ ਆ ਗਏ ਸੀ ਲੈਣ ਵਾਸਤੇ। ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਅਚਾਨਕ ਪਲਾਨ ਬਣਾਇਆ ਆਨੰਦਪੁਰ ਸਾਹਿਬ ਜਾਣ ਦਾ। ਇਹ ਜਿਹੜਾ ਨਵਾਂ ਰੋਡ ਜਾ ਰਿਹਾ, ਕੁਲਾਲੀ ਤੋਂ ਜਾ ਰਿਹਾ, ਰੋਪੜ ਤੋਂ ਹੋ ਕੇ ਆਨੰਦਪੁਰ ਸਾਹਿਬ ਨੂੰ। ਅਤੇ ਇਹ ਮੈਂ ਵੋਇਸ ਬਾਅਦ ਵਿੱਚ ਰਿਕਾਰਡ ਕਰੀ ਸੀ, ਕਿਉਂਕਿ ਮੇਰੇ ਫੋਨ ਵਿੱਚ ਉਸ ਟਾਈਮ ਰਿਕਾਰਡਿੰਗ ਤਾਂ ਮੈਂ ਕਰ ਰਿਹਾ ਸੀਗਾ, ਪਰ ਮੇਰੇ ਕੋਲ ਮਾਈਕ ਨਹੀਂ ਸੀ, ਜਿਸ ਕਰਕੇ ਮੈਂ ਆਵਾਜ਼ ਆਪਣੀ ਉਸ ਟਾਈਮ ਨਹੀਂ ਦੇ ਪਾਇਆ। ਅਤੇ ਆਪਾਂ ਹੁਣ ਆਨੰਦਪੁਰ ਸਾਹਿਬ ਪਹੁੰਚਣ ਵਾਲੇ ਹਾਂ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਹਮਣੇ ਆਨੰਦਪੁਰ ਸਾਹਿਬ ਦੇ ਸਟਾਰਟਿੰਗ ਗੇਟ ਆ ਗਿਆ। ਇੱਥੋਂ ਪਤਾ ਚੱਲ ਜਾਂਦਾ ਕਿ ਆਪਾਂ ਆਨੰਦਪੁਰ ਸਾਹਿਬ ਗੁਰਦੁਆਰਾ ਸਾਹਿਬ ਦੇ ਲਾਗੇ ਪਹੁੰਚ ਚੁੱਕੇ ਹਾਂ। ਆਪਾਂ ਨਵੇਂ ਨਵੇਂ ਵਲੋਗ ਬਣਾ ਰਹੇ ਹਾਂ, ਕਿਉਂਕਿ ਆਪਾਂ ਨੂੰ ਜ਼ਿਆਦਾ ਇਹਦਾ ਐਕਸਪੀਰੀਅੰਸ ਨਹੀਂ ਹੈਗਾ। ਕੁਛ ਗਲਤੀ ਹੋ ਗਈ ਹੋਵੇ ਜਾਂ ਕੁਛ ਗਲਤ ਬੋਲ ਹੋ ਗਿਆ ਹੋਵੇ ਤਾਂ ਮਾਫ ਵੀ ਕਰ ਦੇਣਾ। ਬਾਕੀ ਕੋਸ਼ਿਸ਼ ਕਰਾਂਗੇ ਅੱਗੇ ਤੋਂ ਅੱਗੇ ਵਧੀਆ ਵੀਡੀਓ ਆਪਾਂ ਵਲੋਗਸ ਪਾਉਣ ਦੀ। ਅਤੇ ਆਪਾਂ ਇਹ ਸਫ਼ਰ ਤੁਹਾਨੂੰ ਦਿਖਾ ਰਹੇ ਹਾਂ ਜੋ ਗੱਡੀ ਦੇ ਵਿੱਚ ਅਸੀਂ ਆਨੰਦਪੁਰ ਸਾਹਿਬ ਦਾ ਕੱਟਿਆ। ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਸ਼੍ਰੀ ਆਨੰਦਪੁਰ ਸਾਹਿਬ। ਇਹ ਐਂਟਰੀ ਹੈ ਆਪਣੀ ਇੱਥੇ, ਔਰ ਆਪਾਂ ਸੱਜੇ ਹੱਥ ਦੇਖੋਗੇ ਤੁਸੀਂ ਤਾਂ ਇੱਧਰ ਗੱਡੀਆਂ ਦੇ ਖੜ੍ਹੀਆਂ ਕਰਨ ਦਾ ਸਟੈਂਡ ਵੀ ਬਣਾਇਆ ਹੋਇਆ। ਤਾਂ ਅਸੀਂ ਇੱਥੇ ਗੱਡੀ ਖੜ੍ਹਾਉਣੀ ਨਹੀਂ ਸੀ, ਤਾਂ ਅਸੀਂ ਥੋੜ੍ਹਾ ਰੋਂਗ ਚਲੇ ਗਏ ਸੀਗੇ। ਫਿਰ ਅਸੀਂ ਅੰਦਰੋਂ ਗੱਡੀ ਦੁਬਾਰਾ ਮੋੜ ਕੇ ਵਾਪਸ ਲੈ ਕੇ ਆਏ, ਪਰ ਉਹ ਅਸੀਂ ਇਸ ਵਿੱਚ ਵੀਡੀਓ ਦੇ ਵਿੱਚ ਸ਼ਾਇਦ ਨਹੀਂ ਦਿਖਾਇਆ। ਹੁਣ ਤੁਸੀਂ ਅੱਗੇ ਦੇਖੋਗੇ, ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਵਾਲੀ ਸਾਈਡ। ਤਾਂ ਇੱਥੇ ਸਾਹਮਣੇ ਆਸ-ਪਾਸ ਦੇਖੋ ਬੜੀ ਦੁਕਾਨਾਂ ਬਣੀਆਂ ਹੋਈਆਂ ਨੇ, ਜਿੱਥੋਂ ਤੁਸੀਂ ਬੱਚਿਆਂ ਲਈ ਕੁਛ ਦਸਤਾਰ, ਕਿਰਪਾਨ ਵਗੈਰਾ ਜੋ ਵੀ ਕ ਆਪਾਂ ਬੱਚਿਆਂ ਲਈ ਲੈ ਕੇ ਦੇ ਸਕਦੇ ਹਾਂ ਜਾਂ ਖੁਦ ਲਈ ਲੈ ਸਕਦੇ ਹਾਂ। ਇੱਥੇ ਸਭ ਕੁਛ ਮਿਲ ਜਾਂਦਾ, ਉੱਪਰ ਖਿਡੌਣੇ ਮਿਲ ਜਾਂਦੇ ਹੈ। ਇਹ ਆਸ-ਪਾਸ ਜੋ ਵੀ ਰਸਤਾ ਆਪਾਂ ਹੁਣ ਜਿੱਧਰ ਨੂੰ ਜਾਵਾਂਗੇ, ਇਹਦੇ ਸਾਰੀ ਮਾਰਕੀਟ ਬਣੀ ਹੋਈ ਹੈ। ਇਹ ਸਾਹਮਣੇ ਗੁਰਦੁਆਰਾ ਸਾਹਿਬ ਹੈ ਅਤੇ ਇਹ ਸਾਹਮਣੇ ਮਾਰਕੀਟ ਹੈ, ਜਿੱਥੋਂ ਲੋਕ ਆਪਣਾ ਸਮਾਨ ਕੁਛ ਵੀ ਖਰੀਦ ਸਕਦੇ ਹੈ। ਹੁਣ ਆਪਾਂ ਪਹੁੰਚਾਂਗੇ, ਹੁਣ ਆਪਾਂ ਲੰਗਰ ਹਾਲ ਦੇ ਬਾਹਰ ਆ ਚੁੱਕੇ ਹਾਂ। ਇੱਥੇ ਆਪਾਂ ਨੂੰ ਸਭ ਨੂੰ ਲਾਈਨਾਂ ਦੇ ਵਿੱਚ ਲੱਗ ਕੇ ਸਭ ਨੂੰ ਪਿਆਰ ਨਾਲ, ਸਤਿਕਾਰ ਨਾਲ ਲੰਗਰ ਖਾਣ ਦੀ ਵੇਟ ਕਰਨੀ ਪੈਂਦੀ ਹੈ। ਜਦੋਂ ਆਪਣੀ ਵਾਰੀ ਆਏਗੀ ਤਾਂ ਇੱਥੇ ਦਰਵਾਜ਼ਾ ਖੋਲ੍ਹ ਦੇਣਗੇ, ਤਾਂ ਬਾਕੀ ਉਹ ਲੰਗਰ ਖਾ ਰਹੇ ਹੋਣਗੇ, ਉਹਨਾਂ ਨੂੰ ਛਕਾ ਕੇ ਉੱਥੇ ਸਫਾਈ ਵਗੈਰਾ ਕਰਕੇ, ਸਫਾਈ ਦਾ ਪੂਰਾ ਇੰਤਜ਼ਾਮ ਕੀਤਾ ਜਾਂਦਾ ਔਰ ਸਫਾਈ ਕਰਕੇ ਫਿਰ ਅੱਗੇ ਆਪਾਂ ਨੂੰ ਲੰਗਰ ਛਕਣ ਲਈ ਜਾਣਾ ਪੈਂਦਾ। ਦੇਖੋ ਜੀ, ਇਹ ਸਾਧ ਸੰਗਤ ਜੀ, ਆਪਾਂ ਸਾਰੇ ਇਕੱਠੇ ਹੋ ਕੇ ਹੁਣ ਅੰਦਰ ਜਾਵਾਂਗੇ ਜੀ। ਇਹ ਲੰਗਰ ਹਾਲ ਦੇ ਅੰਦਰ ਐਂਟਰੀ ਹੋ ਗਈ ਹੈ ਆਪਣੀ, ਤਾਂ ਹੁਣ ਆਪਾਂ ਬਰਤਨ ਲਵਾਂਗੇ ਲੰਗਰ ਛਕਣ ਵਾਸਤੇ।
ਇੱਥੋਂ ਸਫਾਈ ਕਰਕੇ ਸਭ ਬਰਤਨ ਇੱਥੇ ਰੱਖ ਦਿੱਤੇ ਜਾਂਦੇ ਹਨ, ਤਾਂ ਸਾਰੇ ਇੱਥੋਂ ਆਪਣੇ ਆਪਣੀ ਥਾਲੀ ਵਗੈਰਾ, ਪਲੇਟ ਵਗੈਰਾ ਲੈ ਕੇ ਅੱਗੇ ਲਾਈਨਾਂ ਦੇ ਵਿੱਚ ਪਿਆਰ ਨਾਲ ਸਭ ਮਿਲ ਕੇ ਲੰਗਰ ਛਕਦੇ ਨੇ। ਕੋਈ ਇੱਥੇ ਫਰਕ ਨਹੀਂ ਦੇਖਿਆ ਜਾਂਦਾ, ਕੌਣ ਹਿੰਦੂ, ਕੌਣ ਮੁਸਲਮਾਨ ਜਾਂ ਕੌਣ ਸਿੱਖ ਹੈ। ਸਭ ਇੱਕ ਧਰਮ ਦੇ ਇਕੱਠੇ ਹੋ ਕੇ ਆਪਣੇ ਲਾਈਨ ਦੇ ਵਿੱਚ ਲੰਗਰ ਛਕਦੇ ਹਨ ਲੰਗਰ ਹਾਲ ਦੇ ਵਿੱਚ। ਹੁਣ ਆਪਾਂ ਗੁਰਦੁਆਰਾ ਸਾਹਿਬ ਵਾਲੀ ਸਾਈਡ ਨੂੰ ਰਵਾਨਾ ਹੋ ਚੁੱਕੇ ਹਾਂ ਲੰਗਰ ਛਕਣ ਤੋਂ ਬਾਅਦ। ਲੰਗਰ ਹਾਲ ਤੋਂ ਨਾਲ ਹੀ ਆਪਾਂ ਜਦੋਂ ਨਿਕਲਦੇ ਹਾਂ ਤਾਂ ਪਿੱਛੇ ਵਾਪਸ ਆ ਕੇ ਪੌੜੀਆਂ ਜਾਂਦੀਆਂ ਨੇ ਉੱਪਰ ਨੂੰ। ਤਾਂ ਗੁਰਦੁਆਰਾ ਸਾਹਿਬ ਉੱਪਰ ਬਣਿਆ ਹੋਇਆ ਹੈ, ਲੰਗਰ ਹਾਲ ਨੀਚੇ ਹੈ। ਤਾਂ ਲੰਗਰ ਹਾਲ ਤੋਂ ਆਪਾਂ ਲੰਗਰ ਛਕ ਕੇ ਉੱਪਰ ਵਾਲੀ ਸਾਈਡ ਨੂੰ ਚੱਲਾਂਗੇ। ਸਾਹਮਣੇ ਗੁਰਦੁਆਰਾ ਸਾਹਿਬ ਤੁਸੀਂ ਦਰਸ਼ਨ ਕਰ ਸਕਦੇ ਹੋ। ਇੱਧਰੋਂ ਪ੍ਰਸ਼ਾਦ ਮਿਲਦਾ ਹੈ। ਦੇਖੋ ਜੀ, ਜਿਹੜਾ ਮੇਰੇ ਗੁਰ ਸੰਗਤ ਆਉਂਦੀ ਹੈ ਤਾਂ ਉੱਧਰੋਂ ਸਾਈਡ ਤੋਂ ਪ੍ਰਸ਼ਾਦ ਲੈ ਕੇ ਆਪਣਾ ਉੱਪਰ ਜਾ ਸਕਦੀ ਹੈ ਗੁਰਦੁਆਰਾ ਸਾਹਿਬ। ਇਹ ਸਾਹਮਣੇ ਵੀ ਪ੍ਰਸ਼ਾਦ ਲਈ ਬਣੇ ਹੋਏ ਨੇ, ਇੱਥੋਂ ਦੇ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਹੈ।
ਨਹੀਂ ਜਾਣਾ ਕਾਰਨ
ਜਿਹਨਾਂ ਸੰਗਤਾਂ ਨੇ ਉੱਥੋਂ ਪ੍ਰਸ਼ਾਦ ਲੈ ਕੇ ਜਾਣਾ ਹੋਵੇ ਤਾਂ ਆਪਾਂ ਇੱਥੇ ਹੱਥ ਧੋ ਕੇ ਉੱਪਰ ਜਾਵਾਂਗੇ।
ਪ੍ਰਸੰਗ ਹੁਣ ਅਸੀਂ ਤੈਨੂੰ ਸੁਣਾਉਣਾ ਚਾਹੁੰਦੇ ਹਾਂ।
ਸਭ ਨੇ ਜਦੋਂ ਆਪਾਂ ਆਨੰਦਪੁਰ ਸਾਹਿਬ ਮੱਥਾ ਟੇਕਣ ਜਾਂਦੇ ਹਾਂ ਤਾਂ ਨੀਚੇ ਪੈਰਾਂ ਨੂੰ ਆਪਾਂ ਧੋ ਕੇ ਉੱਪਰ ਜ਼ਰੂਰ ਜਾਣਾ ਹੁੰਦਾ, ਨਹੀਂ ਤਾਂ ਇੱਦਾਂ ਚੰਗਾ ਨਹੀਂ ਲੱਗਦਾ ਕਿਉਂਕਿ ਆਪਣੇ ਪੈਰ ਗੰਦੇ ਹੁੰਦੇ ਹਨ।
ਕੀ ਹਿੰਦੂ ਤੇ ਕੀ ਤੁਰਕ, ਸਾਰਿਆਂ ਦੇ ਸਿਰ ਦੇ ਉੱਪਰ ਪੁਰਾਣੇ ਸਮੇਂ ਦੇ ਅੰਦਰ ਪਾਤਸ਼ਾਹ ਕਹਿੰਦੇ ਕੇਸ ਹੁੰਦੇ ਸਨ, ਕੇਸਾਧਾਰੀ ਸੀ, ਕੇਸ ਤਾਂ ਅੱਜ ਵੀ ਹੁੰਦੇ ਨੇ।
ਹੁਣ ਆਪਾਂ ਗੁਰਦੁਆਰੇ ਸਾਹਿਬ ਨੂੰ ਜਾ ਰਹੇ ਹਾਂ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਉੱਪਰ ਸਾਧ ਸੰਗਤ ਜੀ।
ਉਹ ਗੱਲ ਵੱਖਰੀ ਹੈ ਕਿ ਮਨੁੱਖ ਨੂੰ ਉਹ ਬਰਦਾਸ਼ਤ ਨਹੀਂ ਹੁੰਦੇ।
ਮੇਰੀ ਪਹਿਲੀ ਵਲੋਗ ਹੈ, ਕੁਛ ਵੀ ਗਲਤ ਹੋ ਸਕਦਾ ਹੈ, ਮੇਰੇ ਕੋਲ ਕੁਛ ਗਲਤੀ ਹੋ ਗਈ ਹੋਵੇ ਤਾਂ ਤੁਸੀਂ ਆਪਣੇ ਕਮੈਂਟ 'ਚ ਜ਼ਰੂਰ ਦੱਸਣਾ।
ਸਾਹਿਬ ਕਹਿੰਦੇ ਪਹਿਲਾਂ ਭਾਈ ਹਿੰਦੂਆਂ ਵਿੱਚ ਵੀ, ਤੁਰਕਾਂ ਦੇ ਵਿੱਚ ਵੀ ਕੇਸ ਰੱਖਣੇ ਜ਼ਰੂਰੀ ਸਨ।
ਨਾਲ ਨਾਲ ਵੀਡੀਓ ਦੇਖਣ ਦੇ ਨਾਲ ਨਾਲ ਲਾਇਕ, ਕਮੈਂਟ ਔਰ ਸਲਾਹ ਜ਼ਰੂਰ ਦੇਣੀ ਹੈ ਮੇਰੀ ਵੀਡੀਓ ਦੇ ਵਿੱਚ ਕੀ ਕਮੀ ਪੇਸ਼ੀ ਹੈ, ਤਾਂ ਅੱਗੇ ਤੋਂ ਆਪਾਂ ਤੁਹਾਡੇ ਲਈ ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।
ਸਾਰੇ ਹੀ ਮੁਸਲਮਾਨ, ਸਾਰੇ ਹਿੰਦੂ ਸਾਬਤ ਸੂਰਤ ਹੁੰਦੇ ਸਨ। ਇਸ ਗੱਲ ਦੀ ਗਵਾਹੀ ਗੁਰੂ ਗ੍ਰੰਥ ਸਾਹਿਬ ਤੋਂ ਮਿਲਦੀ। ਸਾਬਤ ਸੂਰਤ ਦਸਤਾਰ ਸਿਰ, ਇਹ ਮੁਸਲਮਾਨ ਵਾਸਤੇ ਬਚਨ ਨੇ ਗੁਰੂ ਸਾਹਿਬ ਜੀ ਦੇ ਕਿ ਸਾਬਤ ਸੂਰਤ ਸਿਰ ਤੇ ਦਸਤਾਰ।
ਸਾਹਮਣੇ ਟੀ ਵੀ ਸਕਰੀਨ ਦੇ ਵਿੱਚ ਸੰਗਤ ਸੁਖਮਨੀ ਸਾਹਿਬ ਪੜ੍ਹਦੀ ਹੈ ਔਰ ਅੱਗੇ ਫਿਰ ਸੁਖਮਨੀ ਸਾਹਿਬ ਪੜ੍ਹਨ ਤੋਂ ਬਾਅਦ
ਮੁਸਲਮਾਨ ਪੁਰਾਣੇ ਜਿਹੜੇ ਸਨ, ਸਰਦਾਰ ਸ਼ਬਦ ਵੀ ਮੁਸਲਮਾਨ ਧਰਮ ਹੀ ਤੋਂ ਆਇਆ।
ਸੰਗਤ ਦਰਸ਼ਨ ਕਰਨ ਲਈ ਅੱਗੇ ਨੂੰ ਰਵਾਨਾ ਹੋ ਜਾਂਦੀ ਹੈ। ਸਾਧ ਸੰਗਤ ਜੀ, ਹੁਣ ਆਪਾਂ ਵੀ ਮੱਥਾ ਟੇਕਣ ਦੇ ਲਈ ਅੱਗੇ ਜਾ ਰਹੇ ਹਾਂ।
ਸੋ ਗੁਰੂ ਸਾਹਿਬ ਮਹਾਰਾਜ ਨੇ ਸਾਨੂੰ ਸਰਦਾਰੀ ਬਖਸ਼ਿਸ਼ ਕੀਤੀ, ਬਚਨ ਚਾਹੇ ਗੁਰੂ ਚਾਰ ਦੀਵਾਰੀ ਕੋਈ ਨਾ ਹੀ ਸਰਦਾਰੀ ਹੀ ਕੇਸਾਂ ਧਾਰੀ ਹੁੰਦੇ ਸਨ ਭਾਈ, ਸਾਰਿਆਂ ਦੇ ਸਿਰ ਦੇ ਉੱਪਰ ਕੇਸ ਸ਼ੋਭਦੇ ਸਨ, ਕੇਸਾਂ ਨਾਲ ਹੀ ਸਾਰੇ ਆਪਣੇ ਸ਼ੋਭਾ ਪਾਉਂਦੇ ਸਨ।
ਆਪਾਂ ਤੁਹਾਨੂੰ ਨਾਲ ਦੇ ਨਾਲ ਅਸੀਂ ਜੋ ਵੀ ਗੁਰਦੁਆਰੇ ਦੇ ਸਾਹਮਣੇ ਪਰਿਕਰਮਾ ਹੈ ਉਹ ਦਿਖਾਉਂਦਾ। ਹੁਣ ਇੱਥੇ ਸਭ ਪਰਿਕਰਮਾ ਕਰਦੇ ਨੇ, ਮੱਥਾ ਟੇਕਦੇ ਨੇ। ਨਿਸ਼ਾਨ ਸਾਹਿਬ ਇੱਥੇ ਜੀ। ਕੁਛ ਵੀ ਸ਼ਰਧਾ ਦੇ ਨਾਲ ਆਪਾਂ ਇੱਥੇ ਮੱਥਾ ਟੇਕ ਕੇ ਗੁੱਲਕ ਦੇ ਵਿੱਚ ਪਾ ਸਕਦੇ ਹਾਂ, ਆਪਣੀ ਸ਼ਰਧਾ ਜੋ ਵੀ ਹੈ। ਪਰਿਕਰਮਾ ਕਰਨ ਤੋਂ ਬਾਅਦ ਫਿਰ ਦੁਬਾਰਾ ਅੱਗੇ ਆਪਾਂ ਪੌੜੀਆਂ ਆਉਣਗੀਆਂ ਥੋੜ੍ਹੀ ਜਿਹੀਆਂ, ਉਹ ਪੌੜੀਆਂ ਚੜ੍ਹਨ ਤੋਂ ਬਾਅਦ ਪੌੜੀ ਚੜ੍ਹਨ ਤੋਂ ਬਾਅਦ ਆਪਾਂ ਸੱਜੇ ਹੱਥ ਗੁਰਦੁਆਰਾ ਸਾਹਿਬ ਦਾ ਐਂਟਰੀ ਗੇਟ ਹੈ, ਤਾਂ ਉੱਧਰ ਨੂੰ ਜਾਵਾਂਗੇ। ਇੱਥੇ ਵੀਡੀਓ ਬਣਾਉਣ ਦੀ ਮਨਾਹੀ ਹੁੰਦੀ ਹੈ, ਆਪਾਂ ਅੰਦਰ ਗੁਰਦੁਆਰੇ ਅੰਦਰ ਦੀ ਵੀਡੀਓ ਨਹੀਂ ਬਣਾ ਸਕਦੇ। ਇਹ ਆਪਾਂ ਤੁਹਾਨੂੰ ਬਾਹਰ ਤੋਂ ਅਨੰਦਪੁਰ ਸਾਹਿਬ ਦੇ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰਾਵਾਂਗੇ ਜੀ।
ਪਰ ਉਹਨੂੰ ਵੇਖ ਕੇ ਉਹਦਾ ਵਾਸ਼ਨਾ ਦੇ ਅਧੀਨ ਹੋ ਕੇ ਕਾਮ ਫਸੀ ਮਨ ਬਿਰਤੀ
ਇਹ ਜੋ ਸਾਧ ਸੰਗਤ ਆ ਰੱਖੀ ਹੈ,
ਪੰਜ ਹੋਣੀਆਂ ਸਵੇਰੇ ਵੀ
ਉਹ ਆਪਣਾ ਇੱਥੇ ਬੈਠਦੀ ਹੈ ਬਾਹਰ, ਔਰ ਅੰਦਰ ਵੀ ਜਗ੍ਹਾ ਹੈਗੀ ਹੈ ਬੈਠਣ ਵਾਸਤੇ ਜੀ।
ਜਿਹੜੀਆਂ ਮਨ ਨੂੰ ਜੇ ਵਿਅਕਤੀ
ਸੰਗਤ ਜੀ ਦਰਸ਼ਨ ਕਰ ਸਕਦੇ ਹੋ ਤੁਸੀਂ ਕੇਸਗੜ੍ਹ ਅਨੰਦਪੁਰ ਸਾਹਿਬ ਜੀ ਦੇ।
ਕਹਿੰਦਾ ਕਿ ਆਹ ਕੰਮ ਨਹੀਂ ਕਰਨਾ, ਧਰਮ ਗ੍ਰੰਥ ਕਹਿੰਦੇ ਕੰਮ ਨਹੀਂ ਕਰਨਾ, ਪਰ ਬੰਦਾ ਕਰਦਾ।
ਇਹ ਇਸ 'ਤੇ ਨੀਚੇ ਉਤਰਦੇ ਸੀ ਆਪਾਂ ਨੂੰ ਇੱਥੇ ਕੜਾਹ ਪ੍ਰਸ਼ਾਦ ਦੇਗ ਮਿਲੀ ਹੈ। ਮੱਥਾ ਟੇਕਣ ਤੋਂ ਬਾਅਦ ਆਪਾਂ ਪ੍ਰਸ਼ਾਦ ਲੈ ਕੇ ਫਿਰ ਇਹ ਵਾਪਸੀ ਦਾ ਰਸਤਾ ਆਪਾਂ ਨੀਚੇ ਆ ਜਾਵਾਂਗੇ ਜੀ। ਇਹ ਬਾਹਰ ਜਾਣ ਦਾ ਰਸਤਾ, ਜਦੋਂ ਮੱਥਾ ਟੇਕ ਕੇ ਆਪਾਂ ਆਉਂਦੇ ਹਾਂ, ਪੌੜੀਆਂ ਨੀਚੇ ਉਤਰਦੇ ਹੀ ਪਹਿਲਾਂ ਪ੍ਰਸ਼ਾਦ ਲਵਾਂਗੇ ਜੀ, ਉਸ ਤੋਂ ਬਾਅਦ ਇੱਧਰ ਆਪਾਂ ਗੁਰਦੁਆਰਾ ਸਾਹਿਬ ਦੇ ਬਾਹਰ ਆ ਜਾਵਾਂਗੇ ਜੀ। ਬਾਹਰ ਦਾ ਦ੍ਰਿਸ਼ ਦੇਖ ਸਕਦੇ ਹੋ ਤੁਸੀਂ ਅਨੰਦਪੁਰ ਸਾਹਿਬ ਗੁਰਦੁਆਰਾ ਸਾਹਿਬ ਦਾ। ਹੁਣ ਆਪਾਂ ਤੁਹਾਨੂੰ ਇਸ ਤੋਂ ਬਾਅਦ ਲੈ ਕੇ ਜਾਵਾਂ ਜਾ ਰਹੇ ਹਾਂ ਜੀ ਦਰਸ਼ਨ ਕਰਾਉਣ ਵਾਸਤੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ। ਸਾਧ ਸੰਗਤ ਜੀ, ਇੱਧਰ ਨਾਲ ਹੀ ਜਦੋਂ ਆਪਾਂ ਮੱਥਾ ਟੇਕ ਕੇ ਆਉਂਦੇ ਹਾਂ ਗੁਰਦੁਆਰਾ ਸਾਹਿਬ, ਤਾਂ ਇੱਕ ਛੋਟੀ ਜਿਹੀ ਮਾਰਕੀਟ ਬਣੀ ਹੋਈ ਹੈ, ਜਿੱਥੋਂ ਤੁਸੀਂ ਆਪਣੇ ਵਾਸਤੇ ਕੁਛ ਵੀ ਸਮਾਨ ਜਾਂ ਬੱਚਿਆਂ ਵਾਸਤੇ ਵੀ ਲੈ ਸਕਦੇ ਹੋ।
ਇਹ ਮਾਰਕੀਟ ਹੈ ਜੀ ਅਨੰਦਪੁਰ ਸਾਹਿਬ।
ਇੱਥੇ ਸ਼ਸਤਰ, ਕਿਰਪਾਨਾਂ, ਆਪਣੇ ਜੋ ਵੀ ਆਪਣਾ ਕੜਾ, ਇਹਦੇ ਸਭ ਕੁਛ ਮਿਲਦਾ ਇੱਥੇ ਜੀ। ਇਹ ਦੇਖ ਸਕਦੇ ਤੁਸੀਂ, ਮਾਰਕੀਟ ਵਗੈਰਾ ਦੇਖ ਸਕਦੇ ਹੋ ਜੋ ਵੀ ਬਣੀ ਹੋਈ ਹੈ ਇੱਧਰ।
ਚਲ ਭੱਜ ਆ ਜਾਓ ਹੁਣ।
ਤਾਂ ਹੁਣ ਇਸ ਤੋਂ ਆਪਾਂ ਥੋੜ੍ਹਾ ਅੱਗੇ ਨਿਕਲ ਗਏ ਸੀ ਗਲਤੀ ਨਾਲ, ਉਹ ਵਾਈਫ ਮੇਰੇ ਔਰ ਗੁੜੀਆ ਮੇਰੇ, ਉਹਨਾਂ ਨੂੰ ਵਾਪਸ ਲੈ ਕੇ ਆਂਦਾ ਆਪਾਂ ਨੇ। ਤਾਂ ਹੁਣ ਆਪਾਂ ਤੁਹਾਨੂੰ ਜਿਵੇਂ ਦੱਸਿਆ ਸੀਗਾ ਕਿ ਆਪਣੇ ਅੱਗੇ ਗੁਰਦੁਆਰਾ ਸਾਹਿਬ ਜਾਣਾ, ਸ਼ੀਸ਼ਗੰਜ ਸਾਹਿਬ ਔਰ
ਉਹਨਾਂ ਨੂੰ।
ਗੁਰੂ ਕਾ ਮਹਿਲ। ਜਦੋਂ ਤੁਸੀਂ ਨੀਚੇ ਤੋਂ ਆਉਣਾ ਤਾਂ ਖੱਬੇ ਹੱਥ ਜਾਣਾ ਜੀ, ਅਗਰ ਉੱਪਰੋਂ ਆ ਰਹੇ ਸਾਂ ਤੁਸੀਂ ਤਾਂ ਰਾਈ ਸੱਜੇ ਹੱਥ ਆਪਾਂ ਨੇ ਗੁਰਦੁਆਰਾ ਸਾਹਿਬ ਸ਼ੀਸ਼ਗੰਜ ਸਾਹਿਬ ਵਾਲੀ ਸਾਈਡ ਜਾਣਾ ਜੀ। ਲਓ ਜੀ, ਆਪਾਂ ਹੁਣ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਸ਼ੀਸ਼ਗੰਜ ਸਾਹਿਬ। ਦਰਸ਼ਨ ਕਰ ਸਕਦੇ ਹੋ ਤੁਸੀਂ। ਵਾਹਿਗੁਰੂ ਜੀ। ਇਹ ਸ਼੍ਰੀ ਆਨੰਦਪੁਰ ਸਾਹਿਬ ਸ਼ੀਸ਼ਗੰਜ ਸਾਹਿਬ ਜੀ। ਇਹ ਜੋੜਾ ਘਰ ਹੈ, ਇਸ ਵਿੱਚ ਤੁਸੀਂ ਜੁੱਤੇ ਜਮ੍ਹਾਂ ਕਰਾ ਸਕਦੇ ਹੋ। ਇਹ ਗੁਰਦੁਆਰਾ ਸਾਹਿਬ ਸ਼ੀਸ਼ਗੰਜ ਸਾਹਿਬ, ਕਰੋ ਦਰਸ਼ਨ, ਕੀਰਤਨ ਦਾ ਆਨੰਦ ਮਾਣੋ ਜੀ।
ਇਹ ਗੁਰਦੁਆਰਾ ਸਾਹਿਬ ਜੋ ਬਾਹਰ ਤੋਂ ਤੁਸੀਂ ਦ੍ਰਿਸ਼ ਦੇਖ ਸਕਦੇ ਹੋ ਸ਼੍ਰੀ ਗ੍ਰੰਥ ਸਾਹਿਬ ਦਾ ਜੀ। ਇਹ ਨਾਲ ਮੇਰੇ ਫੈਮਿਲੀ ਜੋ ਮੇਰੇ ਆਏ ਆਏ ਸੀ ਦਰਸ਼ਨ ਕਰਨ ਵਾਸਤੇ।
ਅਨੰਦਪੁਰ ਸਾਹਿਬ ਗੁਰੂ ਕੇ ਮਹਿਲ ਦਾ ਇਤਿਹਾਸ। ਅਨੰਦਪੁਰ ਸਾਹਿਬ ਸਿੱਖ ਧਰਮ ਦੇ ਸਭ ਤੋਂ ਪਵਿੱਤਰ ਸਥਾਨਾਂ ਵਿੱਚੋਂ ਇੱਕ ਹੈ। ਇੱਥੇ ਸਥਿਤ ਗੁਰੂ ਕੇ ਮਹਿਲ ਦਾ ਸਿੱਖ ਇਤਿਹਾਸ ਵਿੱਚ ਬਹੁਤ ਵੱਡਾ ਮਹੱਤਵ ਹੈ। ਸਥਾਪਨਾ। ਗੁਰੂ ਕੇ ਮਹਿਲ ਦੀ ਸਥਾਪਨਾ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ।
ਗੁਰੂ ਕਾ ਮਹਿਲ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਰਹਿੰਦੇ ਸਨ।
ਇਹ ਥਾਂ ਗੁਰੂ ਸਾਹਿਬ ਜੀ ਦੀ ਨਿਵਾਸ ਸਥਲੀ ਰਿਹਾਇਸ਼ ਹੈ ਜੀ।
ਇਹ ਤੁਸੀਂ ਪੜ੍ਹ ਸਕਦੇ ਹੋ ਇਤਿਹਾਸ।
ਇੱਥੇ ਹੀ ਗੁਰੂ ਸਾਹਿਬ ਨੇ ਧਾਰਮਿਕ, ਸਮਾਜਿਕ ਅਤੇ ਰਣਨੀਤਿਕ ਕੰਮ ਸੰਭਾਲੇ। ਇਤਿਹਾਸਕ ਮਹੱਤਤਾ। ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਇੱਥੇ ਖਾਲਸਾ ਪੰਥ ਦੀ ਸਾਜਨਾ ਹੋਈ। ਵਿਸਾਖੀ ਦੇ ਦਿਨ ਗੁਰੂ ਸਾਹਿਬ ਨੇ ਇੱਥੇ ਸਿੱਖਾਂ ਨੂੰ ਜ਼ੁਲਮ ਦੇ ਖਿਲਾਫ ਖੜ੍ਹਾ ਹੋਣ ਦਾ ਸੰਦੇਸ਼ ਦਿੱਤਾ। ਅਨੰਦਪੁਰ ਸਾਹਿਬ ਮੁਗਲ ਫੌਜਾਂ ਵੱਲੋਂ ਕਈ ਵਾਰ ਘੇਰਿਆ ਗਿਆ, ਪਰ ਗੁਰੂ ਸਾਹਿਬ ਡਟ ਕੇ ਖੜ੍ਹੇ ਰਹੇ। ਅੱਜ ਦਾ ਗੁਰੂ ਕੇ ਮਹਿਲ। ਅੱਜ ਇਹ ਗੁਰੂ ਗੁਰਦੁਆਰਾ ਸਾਹਿਬ ਗੁਰੂ ਕੇ ਮਹਿਲ ਦੇ ਨਾਮ ਨਾਲ ਪ੍ਰਸਿੱਧ ਹੈ। ਇੱਥੇ ਰੋਜ਼ਾਨਾ ਗੁਰਬਾਣੀ ਕੀਰਤਨ, ਲੰਗਰ ਅਤੇ ਸੰਗਤ ਦੀ ਸੇਵਾ ਹੁੰਦੀ ਹੈ ਜੀ। ਹਜ਼ਾਰਾਂ ਸ਼ਰਧਾਲੂ ਇੱਥੇ ਮੱਥਾ ਟੇਕਣ ਆਉਂਦੇ ਹਨ। ਧਾਰਮਿਕ ਮਹੱਤਤਾ। ਇਹ ਥਾਂ ਖਾਲਸੇ ਦੀ ਜਨਮ ਭੂਮੀ ਮੰਨੀ ਜਾਂਦੀ ਹੈ। ਸਿੱਖ ਇਤਿਹਾਸ ਸ਼ਹਾਦਤ ਦੇ
ਪ੍ਰਤੀਕ ਹੈ। ਗੁਰੂ ਕੇ ਮਹਿਲ ਅਨੰਦਪੁਰ ਸਾਹਿਬ ਦਾ ਸਿੱਧਾ ਅਤੇ ਗਹਿਰਾ ਸੰਬੰਧ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਨਾਲ ਹੈ।
ਇੱਥੇ ਇੱਥੇ ਹੀ ਗੁਰੂ ਸਾਹਿਬ ਆਪਣੀ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੇ ਸਮੇਤ ਰਹਿੰਦੇ ਸਨ।
ਸਾਹਿਬਜ਼ਾਦਿਆਂ ਦੀ ਪਾਲਣਾ, ਸਿੱਖਿਆ ਅਤੇ ਸ਼ਸਤਰ ਵਿੱਦਿਆ ਇੱਥੇ ਹੀ ਹੋਈ। ਸਾਹਿਬਜ਼ਾਦਿਆਂ ਦੀ ਤਿਆਰੀ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਨੇ ਇੱਥੇ ਹੀ ਘੋੜ ਸਵਾਰੀ, ਤੀਰ ਤਲਵਾਰ, ਗੁਰਬਾਣੀ ਅਤੇ ਸਿੱਖਿਆ ਸਿੱਖ ਮਰਿਆਦਾ ਸਿੱਖੀ। ਸੱਚਖੰਡ ਜਨਮ ਸਥਾਨ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ।
ਖਤਮ ਹੀ ਨਹੀਂ ਹੋ ਰਿਹਾ ਇਸ ਦਾ। ਆ ਹੀ ਨਹੀਂ ਰਿਹਾ ਮੈਨੂੰ ਮੈਂ।
One two three go.
ਹੁਣ ਤੁਹਾਨੂੰ ਲੈ ਕੇ ਜਾ ਰਹੇ ਹਾਂ ਆਪਾਂ ਕਿਲ੍ਹਾ ਆਨੰਦਗੜ੍ਹ। ਕਿਲ੍ਹਾ ਆਨੰਦਗੜ੍ਹ ਆਨੰਦਪੁਰ ਸਾਹਿਬ ਦਾ ਸਭ ਤੋਂ ਮੁੱਖ ਅਤੇ ਰਣਨੀਤਿਕ ਕਿਲ੍ਹਾ ਹੈ। ਇਹ ਥਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਹਾਦਰੀ ਅਤੇ ਖਾਲਸਾ ਜੀ ਦੀ ਤਾਕਤ ਦੀ ਨਿਸ਼ਾਨੀ ਹੈ। ਇਤਿਹਾਸ ਨਿਰਮਾਣ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲਗਭਗ ਸੋਲਾਂ ਸੌ ਉਣਾਨਵੇਂ ਈਸਵੀ ਵਿੱਚ ਕਰਵਾਇਆ। ਮਕਸਦ ਆਨੰਦਪੁਰ ਸਾਹਿਬ ਸੁਰੱਖਿਆ, ਮੁਗਲਾਂ ਫੌਜਾਂ ਅਤੇ ਪਹਾੜੀ ਰਾਜਿਆਂ ਤੋਂ ਬਚਾਅ। ਇਹ ਕਿਲ੍ਹਾ ਆਨੰਦਪੁਰ ਸਾਹਿਬ ਦੇ ਹੋਰ ਕਿਲ੍ਹਿਆਂ ਲੋਹਗੜ੍ਹ, ਫਤਿਹਗੜ੍ਹ, ਫੋਲਗੜ੍ਹ, ਤਾਰਾਗੜ੍ਹ ਨਾਲ ਮਿਲ ਕੇ ਇੱਕ ਰੱਖਿਆ ਗਿਆ ਚੱਕਰ ਬਣਾਉਣਾ ਬਣਾਉਣਾ ਸੀ। ਇਤਿਹਾਸਕ ਮਹੱਤਤਾ ਸੋਲਾਂ ਸੌ ਨੜਿਨਵੇਂ ਈਸਵੀ ਵਿਸਾਖੀ ਖਾਲਸਾ ਦੀ ਸਾਜਨਾ ਵੇਲੇ ਇਹ ਕਿਲ੍ਹਾ ਕੇਂਦਰੀ ਭੂਮਿਕਾ ਵਿੱਚ ਸੀ। ਇੱਥੋਂ ਹੀ ਜੰਗੀ ਯੋਜਨਾਵਾਂ ਬਣੀਆਂ, ਸਿੰਘਾਂ ਨੂੰ ਸ਼ਸਤਰ ਵਿੱਦਿਆ ਦੀ ਟ੍ਰੇਨਿੰਗ ਮਿਲੀ। ਅਨੰਦਪੁਰ ਸਾਹਿਬ ਦੇ ਘੇਰੇ ਦੌਰਾਨ ਇਹ ਕਿਲ੍ਹਾ ਰੱਖਿਆ ਦਾ ਮੁੱਢ ਅੱਡਾ ਸੀ। ਅੱਜ ਇੱਥੇ ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ ਸਥਿਤ ਹੈ। ਰੋਜ਼ਾਨਾ ਕੀਰਤਨ, ਅਰਦਾਸ ਅਤੇ ਲੰਗਰ ਹੁੰਦਾ ਹੈ। ਇੱਥੇ ਅਨੰਦਪੁਰ ਸਾਹਿਬ ਦਾ ਦ੍ਰਿਸ਼ ਬਹੁਤ ਹੀ ਸੁੰਦਰ ਦਿਖਾਈ ਦਿੰਦਾ ਹੈ। ਇੱਥੇ ਦੀ ਧਾਰਮਿਕ ਮਹੱਤਤਾ ਖਾਲਸਾ ਦੀ ਤਾਕਤ, ਸਾਹਿਬਜ਼ਾਦਿਆਂ ਦੀ ਤਿਆਰੀ ਅਤੇ ਸਿੱਖ ਸਿੱਖਾਂ ਦੀ ਅਡੋਲਤਾ ਦਾ ਪ੍ਰਤੀਕ ਹੈ। ਵਾਹਿਗੁਰੂ ਵਾਹਿਗੁਰੂ।
ਜੀ ਮੈਡਮ ਜੀ।
ਵਾਹਿਗੁਰੂ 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 ਵਾਹਿਗੁਰੂ।